ਕਿਲੋ ਬੋਲਾ ਤਿਆਰ ਆ।
ਹਾਂਜੀ।
ਤੇ ਮਗਰ ਆ ਗਿਆ ਬੱਚੀ ਹੈ ਕਿ ਬੱਚਾ?
ਮਗਰ ਬੱਚਾ ਜੀ, ਬੱਚਾ ਜੀ।
ਬੱਚਾ, ਠੀਕ ਆ। ਦਿਖਾ ਦੇ ਵੀਰੇ ਤੋਰ। ਲੈ ਵੀ ਲੇਵੇ ਦੀ ਥਾਂ ਲਿਆ ਵਾ। ਤੇ ਸੁੱਖੀ ਬਾਈ, ਰੇਟ ਇਹਦਾ ਕੀ ਹੋਊਗਾ?
ਇਹਦਾ ਆਪਾਂ ਦੇਣ ਲੈਣੀ 60,000 ਹੈ ਜੀ।
ਠੀਕ ਠੀਕ ਆ, ਹਫਤਾ ਲਊਗੀ।
17 18 ਕਿਲੋ ਦੁੱਧ ਖੁੱਲਾ ਪਾ ਦੂ ਜੀ।
ਇਹ ਵੀ ਕ੍ਰਾਸਿੰਗ ਚ ਆ ਗਈ ਹੈ।
ਹਾਂਜੀ, ਕ੍ਰਾਸਿੰਗ ਹੈ ਜੀ।
ਕਿੰਨਾ ਦੁੱਧ ਪਾ ਦੂ ਸੁੱਖੀ?
17 18 ਕਿਲੋ ਖੁੱਲਾ ਪਾ ਦੂ ਜੀ।
ਲੈ ਦੋਸਤੋ, ਇਹ ਹਵਾਨਾ ਵੀ ਬਹੁਤ ਚੰਗਾ ਆ ਗਿਆ ਗਾਂ ਦਾ, ਬਾਕੀ ਦੇਖ ਸਕਦੇ ਹੋ ਤੁਸੀਂ। ਆ ਗਈ ਜਰਸੀ।
ਸੀ। ਪਹਿਲਾ ਸੂਆ ਜੀ।
ਪਹਿਲਣ।
ਬਹੁਤ ਚੰਗੀ ਬੱਚੀ ਹੈ ਜੀ, ਹਫਤਾ ਬਾਕੀ ਹੈ ਜੀ ਇਹਦਾ।
ਪਿੰਕ ਲੇਵੇ ਚ ਆ ਗਈ ਜਰਸੀ, ਜਮਾ ਗੋਲ ਅੱਖ ਤੇ ਯੂ ਟਾਈਪ ਕੰਨ ਆ ਗਿਆ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਤਖਤਮਲ, ਕਾਲੇ ਵਾਲੀ ਦੇ ਬਿਲਕੁਲ ਨਾਲ ਰਹਿ ਜਾਂਦਾ, ਤੇ ਬਾਈ ਬੱਬੂ ਦੇ ਡੇਅਰੀ ਫਾਰਮ ਤੇ। ਤੇ ਸੱਤ ਪਸ਼ੂ ਸੇਲ ਵਾਲੇ ਹੈਗੇ, ਬਾਈ ਨਾਲ ਕਰਾਉਣਾ ਗੱਲਬਾਤ, ਰੇਟ ਕਰਾ ਦਾਂਗੇ ਵੀਡੀਓ 'ਚ। ਜੇ ਤੁਸੀਂ ਵੀ ਆਪਦੇ ਸੇਲ ਵਾਲੀ ਪਸ਼ੂ ਦੀ ਵੀਡੀਓ ਕਰਾਉਣਾ ਚਾਹੁੰਦੇ ਹੋ ਤਾਂ Moose wala ਚੈਨਲ ਤੇ ਵੀਡੀਓ ਕਰਾਉਣ ਲਈ ਮੋਬਾਈਲ ਨੰਬਰ 9876479400। ਬਾਕੀ ਬਾਈ ਨਾਲ ਮਿਲ ਕੇ ਕਰਦੇ ਹਾਂ ਗੱਲਬਾਤ, ਸਾਰੀ ਗਾਵਾਂ ਦੀ ਲੈਂਦੇ ਹਾਂ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ ਜੀ।
ਤੇ ਬਾਈ ਆਪਣੀ ਪਹਿਲਾਂ ਲੋਕੇਸ਼ਨ ਤੇ ਮੋਬਾਈਲ ਨੰਬਰ ਦੱਸ ਦਿਓ।
ਪਿੰਡ ਤਖਤਮਾਲਾ ਜੀ, ਜ਼ਿਲ੍ਹਾ ਸਿਰਸਾ ਜੀ, ਕਾਲੇ ਵਾਲੇ ਜਮਾ 2 ਕਿਲੋਮੀਟਰ ਨਾਲ ਹੀ ਰਹਿ ਗਿਆ ਜੀ।
ਹਾਂਜੀ। ਠੀਕ ਹੈ।
ਤਲਵੰਡੀ ਸਾਬੋ ਤੋਂ 12 13 ਕਿਲੋਮੀਟਰ ਦੂਰ ਹੈ ਜੀ।
ਤਲਵੰਡੀ ਸਾਬੋ ਤੋਂ 12 13 ਕਿਲੋਮੀਟਰ।
ਹਾਂਜੀ ਬਾਈ।
ਤੇ ਸੁੱਖੀ ਬਾਈ, ਕਿੰਨੇ ਪਸ਼ੂ ਅੱਜ ਆਪਣੇ ਕੋਲ ਸੇਲ ਵਾਲੇ?
ਆਪਣੇ ਕੋਲ ਛੇ ਗੱਭਣਾਂ ਜੀ, ਇੱਕ ਸੂਈ ਹੈ ਜੀ।
ਤੇ ਰੇਟ ਕਰਦੇ ਹਾਂ ਵੀਡੀਓ 'ਚ, ਹਨਾ?
ਹਾਂਜੀ, ਰੇਟ ਵੀਡੀਓ।
ਠੀਕ ਹੈ। ਪਹਿਲੇ ਨੰਬਰ ਵਾਲੀ ਸੂਈ ਵੀ ਆ?
ਹਾਂਜੀ, ਆਹ ਸੂਈ ਹੈ ਜੀ, ਇਹ ਪਹਿਲਾ ਸੂਆ ਸੂਈ ਹੈ ਜੀ।
ਅੱਛਾ।
10 11 ਕਿਲੋ ਹੁਣ ਬੌਲਾ ਤਿਆਰ ਹੈ ਜੀ।
ਠੀਕ ਆ।
ਪਰਸੋਂ ਰਾਤ ਨੂੰ ਸੂਈ ਹੈ ਜੀ।
ਠੀਕ ਆ, 12 ਕਿਲੋ ਬੋਲਾ ਤਿਆਰ ਆ।
ਹਾਂਜੀ।
ਤੇ ਮਗਰ ਆ ਗਿਆ ਬੱਚੀ ਹੈ ਕਿ ਬੱਚਾ?
ਮਗਰ ਬੱਚਾ ਜੀ, ਬੱਚਾ ਜੀ।
ਬੱਚਾ, ਠੀਕ ਆ। ਦਿਖਾ ਦੇ ਵੀਰੇ ਤੋਰ। ਲੈ ਵੀ ਲੇਵੇ ਦੀ ਥਾਂ, ਲੇਵੇ ਦੀ ਕੁਆਲਿਟੀ ਤੁਸੀਂ ਕਰ ਸਕਦੇ ਹੋ ਚੈੱਕ। ਮੋੜ ਲਿਆ ਬਾਈ ਸੁੱਖੀ।
15 16 ਕਿਲੋ ਦੁੱਧ ਖੁੱਲਾ ਪਾ ਦੂ ਜੀ।
ਹਾਂ ਵੀਰੇ, 15 16 ਤਾਂ ਕਰ ਦੂਗੀ।
ਹਾਂਜੀ।
ਬਾਕੀ ਜੇਰ ਜੇ ਓਕੇ ਪਿਆ ਵੀਰੇ?
ਹਾਂ ਹਾਂਜੀ, ਹਾਂ, ਜੇਰ ਜੂਰ ਸਭ ਓਕੇ ਜੀ, ਜ਼ਿੰਮੇਵਾਰੀ ਆਪਣੀ।
ਠੀਕ ਆ, ਠੀਕ ਆ। ਜੇਰ ਦੀ ਬਾਈ ਕਹਿੰਦਾ ਜ਼ਿੰਮੇਵਾਰੀ ਆ। ਤੇ ਚੰਗੇ ਕੱਦ ਵਿੱਢ ਵਾਲੀ ਆ ਗਈ ਤੇ ਕੱਲਾ ਕੱਲਾ ਥਣ ਲੱਗਿਆ ਵਾ। ਤੇ ਸੁੱਖੀ ਬਾਈ, ਰੇਟ ਇਹਦਾ ਕੀ ਹੋਊਗਾ?
ਇਹਦਾ ਆਪਾਂ ਦੇਣ ਲੈਣੀ 60,000 ਹੈ ਜੀ।
ਠੀਕ ਆ।
ਹਾਂਜੀ ਬਾਈ।
ਕੋਈ ਮਾਨ ਤਾਨ ਦੀ ਬੰਦਾ ਚਾਹ ਕਰਦਾ ਹੁੰਦਾ?
ਬਸ ਕੋਈ ਇਹ ਛੋੜ ਛੱਪੀ ਹੋਊਗਾ ਜੀ।
ਠੀਕ ਆ। ਤੇ ਆਪਣੇ ਕੋਲ ਪਹੁੰਚ ਪੂੰਚ ਦਾ ਹੁੰਦਾ ਸਿਸਟਮ?
ਨਹੀਂ ਬਈ ਜੀ, ਬਸ ਆਹ ਗੱਡੀ ਦਾ ਕਿਰਾਇਆ ਆਪ ਦਾ ਦੇਣਾ ਪਊਗਾ ਜੀ।
ਨਹੀਂ, ਉਹ ਤਾਂ ਦੇਣਾ ਪਊਗਾ, ਮੰਨ ਲਾ ਆਪਣੇ ਕੰਟੈਕਟ 'ਚ ਹੁੰਦੇ ਹੋਣਗੇ ਬੰਦੇ, ਜੇ ਕੋਈ ਬੰਦਾ ਆ ਕੇ ਉਹ ਕਰਦਾ।
ਹਾਂ ਹਾਂ ਜੀ, ਹਾਂਜੀ। ਹਾਂਜੀ ਬਾਈ, ਹਾਂਜੀ।
ਇਹ ਸੀਗੀ ਦੋਸਤੋ ਇੱਕ ਨੰਬਰ ਵਾਲੀ ਵੈੜ ਤੇ ਬਾਕੀ ਦੋ ਨੰਬਰ ਵਾਲੀ। ਲੈ ਸੁੱਖੀ, ਦੋ ਨੰਬਰ ਵਾਲੀ ਦੀ ਕਿੱਡੇ ਦਾ?
ਇਹ ਦੂਜਾ ਸੂਆ ਜੀ, ਠੰਡੀ ਸੀਲ ਬਹੁਤ ਆ ਬੱਚੀ।
ਹਾਂ,
ਹਜੇ ਹਫਤੇ ਦੀ ਕੱਚੀ ਹੈ ਜੀ ਇਹ।
ਠੀਕ ਆ, ਹਫਤਾ ਲਊਗੀ। ਹਾਂ, ਇਹ ਵੀ ਕ੍ਰਾਸਿੰਗ ਚ ਆ ਗਈ ਹੈ।
17 18 ਕਿਲੋ ਦੁੱਧ ਖੁੱਲਾ ਪਾ ਦੂ ਜੀ। ਹਾਂਜੀ, ਇਹ ਕ੍ਰਾਸਿੰਗ ਹੈ ਜੀ।
ਕਿੰਨਾ ਦੁੱਧ ਪਾ ਦੂ ਸੁੱਖੀ?
17 18 ਕਿਲੋ ਖੁੱਲਾ ਪਾ ਦੂ ਜੀ ਹੁਣ।
ਲੇਵਾ ਲੂਆ ਤਾਂ ਚੰਗਾ ਬਣਿਆ ਤਾਂ ਵੀ ਹਨਾ।
ਹਾਂਜੀ, ਬਹੁਤ ਚੰਗਾ ਬਣਾਊ ਜੀ।
ਬਾਕੀ ਢਿੱਲ ਢੁੱਲ ਬਹੁਤ ਪਈ ਹੈ ਸੁੱਖੀ ਹਨਾ।
ਹਾਂ, ਹਜੇ ਹਫਤਾ ਬਾਕੀ ਪਿਆ ਜੀ।
ਹਾਂ, ਭਰ ਜੂਗੀ।
ਐ ਵਜਨ ਬੁੱਤ ਵਾਲੀ ਹੈ ਪੂਰੀ।
ਵਧੀਆ ਗੁੰਦਮੇ ਸਰੀਰ ਦੀ ਵਹਿੜ ਆ ਦੋਸਤੋ, ਕਾਫੀ ਕਲਰ ਦੇ ਵਿੱਚ ਆ ਗਈ ਜਮਾਂ।
ਹਾਂ, ਇਹ ਜਰਸੀ ਕ੍ਰੋਸ ਹੈ ਜੀ,
ਹਾਂ, ਜਰਸੀ ਕ੍ਰੋਸ ਅੰਗ ਜਿਹੜੀ ਪੰਜਾਬ ਵਾਲੀ ਜਰਸੀ ਕਹਿੰਦੇ।
ਭਾਵੇਂ ਦੀ ਕ੍ਰੋਸ ਦਾ ਕਿੰਨੇ ਮੰਨ ਲਓ ਜੀ।
ਗਰਮੀ ਗੁਰਮੀ ਵਾਲਾ ਸਿਸਟਮ ਵਧੀਆ ਇਹਨਾਂ ਦਾ ਹਨਾ।
ਹਾਂ, ਗਰਮੀ ਵਾਲੀ ਹੋਣੀ ਜੀ, ਉਹ ਧੁੱਪੇ ਬੰਨ ਕੇ ਚੋਲੋ।
ਗਰਮੀ ਗੁਰਮੀ ਤੇ ਮੰਨਦੀ ਨੀ, ਇੱਕ ਤਰ੍ਹਾਂ ਦੀ ਮੱਝ ਨਾਲ ਸਿਸਟਮ ਹੀ ਹੈ।
ਹਾਂਜੀ ਬਾਈ, ਇਹਦਾ ਵੀ ਦੇਣ ਲੈਣ 60,000 ਹੀ ਹੈ।
ਰੇਟ ਇਹਦਾ ਸੁੱਕੀ? ਇਹਦਾ ਵੀ 60,000।
ਹਾਂਜੀ ਬਾਈ,
ਲੈ ਵੀ ਦੋਸਤੋ, ਆਫਰ ਵਾਲਾ ਕੰਮ ਹੀ ਹੈ, 60 ਦੇ ਲਵੇ ਤਾਂ ਵੀ ਹੋਊਗਾ ਮਾਲ। ਤੇ ਬਾਕੀ ਆਹ ਤਾਂ ਪਹਿਲੀ ਚੌੜੀਆਂ ਲੱਤਾਂ ਕਰੀ ਖੜੀ ਆ ਨਾ ਸੁੱਕੀ।
ਆ ਵੀ ਠੰਡੀ ਸੀਲ ਹੈ ਬਹੁਤ ਹੀ, ਬਾਈ ਠੰਡੀ ਹੈ ਜੀ।
ਇਹਦੇ ਵੀ ਹੱਥੀ ਚਵਾਈ ਵਾਲਾ ਥਣ ਆ ਗਿਆ, ਮੁੱਠੀ ਚ ਆਉਣ ਵਾਲਾ। ਇਹ ਉਹਦੇ ਨਾਲ ਥੋੜੀ ਕੱਦ ਵਿੱਢ ਚ ਉਹਦੇ ਨਾਲ ਚੰਗੀ ਆ ਗਈ ਦੋਸਤੋ।
ਹਾਂ, ਵਜਨ ਬਹੁਤ, ਥਾਣ ਲੇਵਾ ਬਹੁਤ ਚੰਗਾ ਜੀ।
ਵਜਨ ਵਜੂਦ ਵਾਲੀ ਵਹਿੜ ਆ ਗਈ। ਤੇ ਇਹ ਵੀ ਠੰਡੀ ਸੀ ਸੁੱਕੀ ਯਾਰ ਨਾ, ਇਹ ਵੀ ਮੌਜਾਂ ਨਾਲ ਪੂਛ ਚੱਕ ਕੇ ਉਹ ਕਰੀ ਜਾਂਦੀ ਹੈ।
ਹਾਂਜੀ, ਬਹੁਤ ਠੰਡੀ ਸੀਲ ਹੈ ਜੀ।
ਖੜਾ ਵਾਲੀ ਮਾੜੀ। ਲੈ ਦੋਸਤੋ, ਇਹਦਾ ਹਵਾਨਾ ਹੂਨਾ ਬਹੁਤ ਚੰਗਾ ਲੱਗਿਆ। ਸੁੱਕੀ ਕਿੰਨਾ ਦੁੱਧ ਪਾਉਂਦੀ ਉਮੀਦ ਆ?
ਇਹ ਵੀ 17-18 ਕਿਲੋ ਖੁੱਲਾ ਪਾ ਦੂ ਜੀ।
ਕਿੰਨੇ ਦਿਨ ਪਏ ਇਹਦੇ?
ਇਹ 5-4 ਦਿਨ ਕੱਢੂਗੀ ਬਸ ਤਿਆਰ ਹੀ।
5-4 ਦਿਨ ਕੱਢੂ।
ਹਾਂਜੀ,
ਲੈ ਦੋਸਤੋ, ਇਹ ਹਵਾਨਾ ਵੀ ਬਹੁਤ ਚੰਗਾ ਆ ਗਿਆ ਗਾਂ ਦਾ। ਬਾਕੀ ਦੇਖ ਸਕਦੇ ਹੋ ਤੁਸੀਂ। ਬਾਕੀ ਦੇ ਬਾਈ ਦੇ ਰੇਟ ਕਿਵੇਂ ਲੱਗੇ ਤੇ ਬਾਈ ਦੇ ਪਸ਼ੂ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸੀਗੀ ਤੀਜੇ ਨੰਬਰ ਵਾਲੀ ਗਾਂ। ਇਹਦਾ ਰੇਟ ਕਿੰਨਾ ਦੱਸਿਆ ਸੁੱਕੀ?
ਇਹਦਾ ਮੁੱਲ 70,000 ਹੈ ਜੀ, ਮੈਂ 2000 ਛੋੜ ਕਰਦਾ 70,000 ਤੇ।
68,000 ਦੀ ਸੁੱਕੀ ਕਹਿੰਦਾ ਦੇ ਦਿਆਂਗੇ।
ਹਾਂਜੀ,
ਤੇ ਕੱਦ ਵਿੱਢ ਤੁਸੀਂ ਦੇਖ ਸਕਦੇ ਹੋ ਤਿੰਨਾਂ ਗਾਵਾਂ ਦਾ, ਜਮਾਂ ਗੁੰਦਵੇਂ ਸਰੀਰ ਦੀ ਪਈ ਆ। ਤੇ 4 ਨੰਬਰ ਵਾਲੀ, ਇਹਦਾ ਥਣ ਤੁਹਾਨੂੰ ਬਹੁਤ ਚੰਗੇ ਲੱਗੇ ਨਾ।
ਹਾਂ, ਬਹੁਤ ਚੰਗਾ ਲੱਗਿਆ ਜੀ। ਇਹ ਵੀ ਕ੍ਰੋਸ ਹੀ ਹੈ ਜੀ।
ਇਹ ਵੀ ਕ੍ਰੋਸ ਅੰਗ ਚ ਆ ਗਈ। ਗਰਮੀਆਂ 'ਚ ਤਾਂ ਇਹੀ ਚੱਲਦਾ ਸਿਸਟਮ ਸਾਰਾ।
ਹਾਂ ਬਾਈ, ਇਹ ਵੀ ਦੁੱਧ ਕੱਢਦੇ ਜੀ।
ਬਾਕੀ ਰੇਟ ਦੇ ਹਿਸਾਬ ਨਾਲ ਗਾਵਾਂ ਠੀਕ ਨੇ। ਕਿੰਨੇ ਦਿਨ ਰਹਿੰਦੇ ਸੁੱਕੀ ਦੇ?
ਇਹ ਵੀ ਲੈ ਜੀ 5-6 ਦਿਨ ਹੈ ਜੀ।
5-6 ਦਿਨਾਂ ਦੀ ਕੱਚੀ ਇਹ ਹੈ।
ਹਾਂਜੀ ਬਾਈ ਜੀ।
ਲਓ ਦੋਸਤੋ, 5 ਤੋਂ ਲੈ ਕੇ ਹਫ਼ਤੇ ਦੇ 8 ਦਿਨਾਂ ਤੱਕ ਕੱਚੀਆਂ ਗਾਵਾਂ ਨੇ। ਬਾਕੀ ਲੇਵਾ ਲੂਵਾ ਥਣ ਜਮਾਂ ਤੁਹਾਨੂੰ ਦਿਖਾਉਣੇ ਆਪਾਂ, ਬਹੁਤ ਚੰਗਾ ਥਣ ਲੱਗਿਆ ਹੋਇਆ ਤਾਂ। ਇਹ ਜਮਾਂ ਮੀਡੀਅਮ ਕੱਦ ਦੀ ਆ ਗਈ ਗਾਂ। ਤੇ ਹਫ਼ਤੇ ਤੱਕ ਕਹਿੰਦਾ ਬਾਈ। ਠੰਡੀ ਸੀ ਇਹ ਵੀ ਬਹੁਤ ਆ, ਜਮਾਂ ਖੜ ਗਈ।
ਹਾਂ, ਠੰਡੀ ਸੀਲ ਬਹੁਤ ਹੈ ਜੀ।
ਰੇਟ ਸੁੱਕੀ ਇਹਦਾ?
ਇਹਦਾ ਦੇਣ ਲੈਣ ਮੈਂ 52,000 ਹੈ ਜੀ।
ਲੈ ਵੀ ਦੋਸਤੋ, 52,000 50 ਦੇ ਲਾਗੇ ਤੱਕ ਆ ਗਈ। ਤੁਹਾਨੂੰ ਕਿਹਾ ਸੀ 50 ਤੋਂ 70 ਦੇ ਵਿੱਚ ਵਿੱਚ ਗਾਵਾਂ। ਇਹ ਸੀਗੀ 4 ਨੰਬਰ ਵਾਲੀ, ਬਾਈ ਨਾਲ ਗੱਲਬਾਤ ਕਰ ਲਿਓ ਤੁਸੀਂ।
ਆਹ ਵੀ ਜਰਸੀ, ਪਹਿਲਾ ਸੂਆ ਜੀ, ਬਹੁਤ ਚੰਗੀ ਬੱਚੀ ਹੈ ਜੀ।
ਇਹ ਆ ਗਈ ਜਰਸੀ ਪਹਿਲਣ,
ਹਫਤਾ ਬਾਕੀ ਹੈ ਜੀ ਇਹਦਾ।
ਪਿੰਕ ਲੇਵ ਚ ਆ ਗਈ ਜਰਸੀ, ਜਮਾ ਗੋਲ ਅੱਖ ਤੇ ਜੂ ਟਾਈਪ ਕੰਨ ਆ ਗਿਆ। ਪਹਿਲੇ ਸੂਏ ਕਿੰਨੇ ਦਿਨ ਪਏ ਆ?
ਹਾਂ, ਇਹ ਹਫਤਾ ਬਾਕੀ ਪਿਆ ਜੀ।
ਹਫ਼ਤਾ ਪਿਆ। ਇਹ ਵੀ ਪਹਿਲੇ ਸੂਏ ਦੇ ਹਿਸਾਬ ਨਾਲ ਤਾਂ ਲੇਵਾ ਚੰਗਾ ਭਰ ਜੂ ਸੁੱਕੀ ਨਾ, ਜਮਾ ਕੰਪੈਕਟ ਆ।
ਹਾਂ ਹਾਂ ਜੀ, ਪੂਰਾ ਭਰੂ ਤਾਂ ਹਫਤਾ ਪਿਆ ਜੀ, ਸਟਾਰਟਿੰਗ ਹੀ ਹੈ ਜੀ।
ਦੇਖੋ ਮੱਥੇ ਦੇ ਵਿੱਚ ਟੋਆ ਖਣਾ ਹੀ ਸੁੱਕੀ। ਆਹ ਦੇਖੋ ਦੋਸਤੋ, ਇਹ ਵੀ ਠੰਡੀ ਸੀ ਲੱਗੀ ਜਿਵੇਂ ਪਹਿਲਾ ਸੂਆ।
ਬਹੁਤ ਸੋਹਣੀ ਸੁਨੱਖੀ ਬੱਚੀ ਹੈ ਜੀ,
ਬਾਕੀ ਕੈਮਰੇ ਤੋਂ ਪਸ਼ੂ ਡਰਨ ਲੱਗ ਜਾਂਦਾ, ਹਜੇ ਤੱਕ ਤਾਂ ਕੋਈ ਸੁੱਕੀ ਦਾ ਪਸ਼ੂ ਡਰਿਆ ਨਹੀਂ। ਤੇ ਲੇਵਾ ਤੁਸੀਂ ਦੇਖ ਲਓ, ਜਿਵੇਂ ਗੁਲਾਬੀ ਥਣ ਲੱਗੇ ਨੇ। ਤੇ ਜੇ ਕੋਈ ਜਰਸੀ ਜਮਾ ਪਿਓਰ ਜਰਸੀ ਵਾਲਾ ਕੰਮ ਦਾ ਸ਼ੌਕੀਨ ਆ ਤਾਂ ਆਹ ਦੇਖ ਲਓ ਚੰਗੇ ਕਰ।
ਠੰਡੀ ਸੀਲ ਹੈ ਜਮਾਂ ਜੀ, ਐਂ ਬੈਠਾ ਰਹੋ ਜੀ।
ਹਾਂ, ਲੇਵਾ ਲੂਵਾ ਬਹੁਤ ਮੇਲੇ ਵਾਲੀਆਂ ਗਾਵਾਂ ਵਰਗੇ ਤਿਆਰ ਕਰਦੀਆਂ ਹੁੰਦੀਆਂ ਨਾ।
ਹਾਂ, ਬਹੁਤ ਭਰਨਾ। ਹਾਂ ਜੀ,
ਤੇ ਰੇਟ ਇਹਦਾ ਸੁੱਕੀ?
ਇਹਦਾ ਬਸ ਦੇਣ ਲੈਣ 55,000 ਹੈ।
ਇਹਦਾ 55,000।
ਹਾਂਜੀ,
ਠੀਕ ਹੈ ਜੀ।
ਤੇ ਅਗਲੀ ਵੈੜ ਆ ਗਈ ਕੌਫੀ ਕਲਰ ਚ, ਗੁਲਾਬੀ ਥਣਾਂ ਦੇ ਵਿੱਚ, ਕੱਦ ਵਿੱਢ ਦੀ ਚੰਗੀ ਆ ਗਈ ਇਹ।
ਇਹ ਦੂਜਾ ਸੂਆ ਜੀ।
ਦੂਜਾ ਸੂਆ ਵੀ ਕ੍ਰੋਸ ਅੰਗ ਦੇ ਵਿੱਚ ਆ ਗਈ।
ਹਾਂ, ਬਹੁਤ ਠੰਡੀ ਸੀਲ ਹੈ।
ਤੇ ਲੰਮੀ ਬਹੁਤ ਪਈ ਹੈ ਸੁੱਕੀ ਹਨਾ,
ਹਾਂ, ਬਹੁਤ ਲੰਬਾਈ ਲੰਬੂਈ ਬਹੁਤ ਹੈ ਜੀ ਇਹਦੀ।
ਲੇਵਾ ਇਹਦਾ ਵੀ ਚੰਗਾ ਆ ਗਿਆ ਦੋਸਤੋ। ਬਾਕੀ ਥਣ ਸਾਰੀਆਂ ਤੇ ਚਾਰ ਚਾਰ ਹੀ ਆ।
ਇਹ ਪੰਜਾਬ ਵਾਲੀ ਜਰਸੀ ਹੈ ਜੀ।
ਹਾਂ, ਥਣ ਸਾਰੀਆਂ ਦੇ।
ਹਾਂ, ਚਾਰ ਚਾਰ।
ਪੰਜਾਬ ਵਾਲੀ ਜਰਸੀ ਆ ਗਈ ਦੋਸਤੋ, ਨੂੰ ਆਪਾਂ ਕ੍ਰੋਸ ਅੰਗ 'ਚ ਵੀ ਕਹਿ ਦਿੰਦੇ ਆ। ਉਹ ਜਰਸੀ ਪਿਓਰ ਚ ਆ ਗਈ, ਇਹ ਪੰਜਾਬ ਵਾਲੀ ਜਰਸੀ। ਤੇ ਦੁੱਧ ਦੀ ਕੀ ਕਪੈਸਿਟੀ ਹੈ ਇਹਦੀ?
ਇਹਨੇ 20 ਪਲੱਸ ਕੱਢ ਦੂ ਜੀ।
20 ਕੱਢ ਦੂੰ।
ਹਾਂ, ਆਰਾਮ ਨਾਲ ਖੁੱਲਾ।
5 ਦਿਨ ਬਾਕੀ ਇਹਦੇ, 5-6 ਦਿਨ ਲੈ ਜਾਂਦੀ ਹੈ ਦੋਸਤੋ।
ਹਾਂਜੀ, 5-6 ਦਿਨ ਲੈ ਜੂਗਾ ਜੀ।
ਬਾਕੀ ਲੇਵਾ ਲੂਆ ਦੇਖ ਸਕਦੇ ਹੋ ਤੁਸੀਂ।
ਹਫਤਾ ਵੀ ਲੈ ਜੂਗਾ ਹਜੇ ਤੱਕ।
ਹਫਤਾ ਲੈ ਜੇ, ਹਫਤਾ ਲੈ ਜਾਣਾ, ਬਾਕੀ ਗਰਮੀ ਦੇ ਹਿਸਾਬ ਨਾਲ ਪਸ਼ੂ ਆਏ ਦਾ।
ਹਾਂ, ਹਾਂਜੀ ਬਾਈ ਜੀ, ਹਾਂਜੀ।
ਬਾਕੀ ਸੁੱਕੀ ਜਿਵੇਂ ਕਹਿੰਦੇ ਵੀ ਥਣ ਪੰਜਵਾਂ ਥਣ ਸਾਰੀਆਂ ਦੇ ਥਣ।
ਠੰਡੀ ਸੀਲ ਬਹੁਤ ਹੈ ਜੀ, ਐਂ ਬੈਠੇ ਰਹੋ ਜੀ, ਐ ਨਹੀਂ ਕੋਈ ਲੱਤ ਚੱਕ ਜੂ।
ਠੀਕ ਆ, ਠੀਕ ਆ। ਠੰਡੀ ਸੀਲ ਆ ਗਈ ਇਹ ਵੀ ਦੋਸਤੋ।
ਹਾਂ, ਪਹਿਲਾਂ ਵੀ 20 ਕਿਲੋ ਦਿੱਤਾ, ਆਪਾਂ 20 ਕਿਲੋ ਕਹਿ ਕੇ ਦਿੰਦੇ ਜੀ ਬਾਈ।
ਪਹਿਲਾਂ ਨੇ 20 ਕਿਲੋ ਦਿੱਤਾ ਸੀ ਕੀ ਕਹਿੰਦਾ, ਤੇ 20 ਕਹਿ ਕੇ ਦੇਵਾਂਗੇ ਬਾਕੀ।
ਹਾਂ, ਬਹੁਤ ਚੰਗੀ ਮੱਛੀ ਹੈ ਜੀ। ਮੈਂ ਕਹਿ
ਤੇ ਸੁੱਕੀ ਆ ਆਪਾਂ ਦਿਖਾ ਦੀ ਦੋਸਤਾਂ ਨੂੰ ਇੱਕ ਥਣ ਜਗ੍ਹਾ
ਇਹ ਬਈ ਚੱਲਦਾ ਨਹੀਂ, ਇਹਦਾ ਨਿਸ਼ਾਨ ਹੀ ਨਹੀਂ ਬਸ। ਆਹ ਦੇਖੋ ਜਮਾ ਦੇ।
ਠੀਕ ਆ, ਓਕੇ ਆ ਜਮਾ। ਹੁੰਦੇ ਆ ਕਈ ਕਈ ਕੰਮ ਦੇ ਹਨਾ।
ਹਾਂ, ਹੋ ਜਾਂਦਾ ਜੀ।
ਬਾਕੀ ਇਹਦੀ ਇਹ ਚੱਲਦਾ ਨਹੀਂ ਦੋਸਤੋ, ਧਾਰ ਮਾਰ ਕੇ ਤੁਸੀਂ ਦੇਖ ਸਕਦੇ ਹੋ।
ਹਾਂ,
ਤੇ ਇਹਦਾ ਮੁੱਲ ਸੁੱਕੀ
ਇਹ ਆਪਾਂ ਦੇਣ ਲੈਣ ਦੋ ਘੱਟ 80,000 ਹੈ।
78,000 ਦੀ, ਦੋ ਘੱਟ 80,000 ਦੋਸਤੋ ਮੁੱਲ ਇਹਦਾ।
ਹਾਂਜੀ।
ਤੇ 20 ਲੀਟਰ ਦੁੱਧ ਕਹਿ ਕੇ ਦਿੱਤਾ ਉਹਨਾਂ ਨੇ, ਐਤਕੀ ਵੀ ਸੁੱਕੀ 20 ਕਹਿੰਦਾ।
ਹਾਂ, ਪਹਿਲਾਂ ਮੈਂ 20 ਕਿਲੋ ਕੱਢਿਆ ਜੀ, 20 ਕਿਲੋ ਦੀ ਜਮਾ ਜ਼ਿੰਮੇਵਾਰੀ ਤੇ ਭੇਜ ਦੂੰ।
ਤੇ 20 ਐਤਕੀ ਕਿਹਾ ਦਾ। ਬਾਕੀ ਪਸ਼ੂ ਵਧਾਉਂਦੇ ਹੁੰਦਾ 2 ਕਿਲੋ ਦੁੱਧ ਤਾਂ, ਬਾਕੀ ਦੁੱਧ ਸੇਵਾ ਦਾ ਹੁੰਦਾ ਨਾ ਸੁੱਕੀ।
ਹਾਂ ਹਾਂ ਬਈ, ਜੇ ਵੱਧ ਦੇਊਗਾ ਫੇਰ ਹੀ ਆਊ ਅਗਲੀ ਵਾਰ ਬਈ ਅਗਲਾ।
ਨਹੀਂ ਦੁੱਧ ਹੁੰਦਾ ਵੀ ਸੇਵਾ ਦਾ ਵੀਰੇ, ਸੇਵਾ ਨਾਲ 20 ਵਾਲੀ ਤੋਂ 22 ਵੀ ਕਢਾ ਸਕਦੇ ਆਪਾਂ।
ਹਾਂ,
ਠੀਕ ਹੈ।
ਆਹ ਐਰ ਸ਼ਹਿਰ ਆ ਗਈ।
ਐ ਸਾਈਡ ਬਹੁਤ ਲੰਮੀ ਆ ਗਈ ਹੈ ਨਾ, ਤੇ ਰੰਗ ਰੂੰਗ ਵੀ ਬਹੁਤ ਚੰਗਾ ਪੈ ਗਿਆ ਦਾ।
ਹਾਂ, ਬਹੁਤ ਵੱਡੀ ਗਾਂ ਹੈ ਜੀ ਇਹਦਾ।
ਤੇ ਬਾਕੀ ਦੇਖ ਸਕਦੇ ਹੋ ਕੱਦ ਵਿੱਢ ਸਾਨੂੰ ਵੱਡੇ ਕੱਦ ਦੀ ਤੇ ਲੰਬੀ ਆ ਗਈ। ਲੈ ਹਵਾਨਾ ਦੇਖ ਲਓ, ਹਫਤਾ ਬਾਕੀ ਪਿਆ, ਢਿੱਲ ਢੁੱਲ ਵੀ ਚੰਗੀ ਪਈ ਆ।
ਹਜੇ ਹਫਤਾ ਬਾਕੀ ਹੈ ਜੀ ਇਹਦਾ। ਹਾਂ ਬਾਈ ਜੀ।
ਤੇ ਮੋੜੀ ਸੁੱਕੀ ਲੈ ਵੀ ਦੋਸਤੋ, ਬਹੁਤ ਲੰਮੀ ਗਾਂ ਆ ਗਈ।
ਹਾਂ, ਬਹੁਤ ਵੱਡੀ ਗਾਂ ਹੈ।
ਤੇ ਥਣ ਥੁਣ ਵੀ ਜਮਾਂ ਕੱਲਾ ਕੱਲਾ ਹੀ ਉਹ ਆ, ਦਿਖਾ ਦਿੰਦੇ ਤੁਹਾਨੂੰ। ਸੁੱਕੀ ਰੇਟ ਇਹਦਾ?
ਇਹ ਦੂਜਾ ਸੂਆ ਬਾਈ ਜੀ। ਇਹਨੇ 26-27 ਕਿਲੋ ਪਹਿਲਾਂ ਵੀ ਦਿੱਤਾ ਜੀ।
26 ਕਹਿ ਕੇ ਲਿਆਂਦੀ ਆ।
ਹਾਂ, 26-27 ਕਿਲੋ ਆਪਾਂ ਕਹਿ ਕੇ ਦਿੰਦੇ ਆ ਜੀ, ਉਮਰ ਗਾਂ ਨੇ 30 ਕਿਲੋ ਕੱਢਣਾ ਜਾਂਦਾ ਜੀ ਇਹਨੇ।
ਨਹੀਂ 20 ਪਲੱਸ ਤਾਂ ਕੋਈ ਵੱਡੀ ਗੱਲ ਨਹੀਂ, 22 25 22 24 ਤਾਂ ਹਨਾ ਥਣ ਲੇਵੇ ਦੇ ਹਿਸਾਬ ਨਾਲ।
ਨਹੀਂ ਬਾਈ, ਹਾਂ, 27-28 ਕਿਲੋ ਖੁੱਲਾ ਦੇਊਗੀ ਜਮਾ।
ਮੈਂ ਕੱਢੂਗੀ ਤਾਂ ਲੇਵਾ ਬਹੁਤ ਚੰਗਾ ਬਣੂਗੀ ਵੀ, ਹਜੇ ਦਿਨ ਕਾਫੀ ਪਿਆ।
ਹਾਂ ਹਾਂ, ਬਣੂਗੇ।
ਬਾਕੀ ਕੱਦ ਵੱਡ ਵੀ ਟੌਪ ਦਾ ਆ ਗਿਆ, ਜੇ ਇਹ 25 ਨਾ ਦੇਊਗੀ ਤਾਂ ਹਾਂ ਫੇਰ ਤਾਂ ਗਾਂ ਫਿਰ ਤਾਂ ਅਗਲਾ ਉਹੀ ਕਰ ਲਓ ਨਾ।
ਹਾਂਜੀ ਬਾਈ। ਹਾਂ, ਫੇਰ ਤਾਂ ਗਾਂ ਰੱਖਣ ਦੀ ਨਹੀਂ ਫਾਇਦਾ ਜੀ।
ਤੇ ਕੱਲਾ ਕੱਲਾ ਜਮਾ ਹੱਥੀ ਚਵਾਈ ਵਾਲਾ ਤੇ ਹੱਥੀ ਮਸ਼ੀਨ ਲਾ ਲਓ, ਕੱਲਾ ਕੱਲਾ ਥਣ ਲੱਗਿਆ ਵਾ।
ਹਾਂ, ਚਾਹੇ ਮਰਜ਼ੀ ਦਵਾਈ ਕਰ ਲਓ ਜੀ।
ਤੇ ਬਹੁਤ ਬਾਕੀ ਸੀਲ ਆ ਸਾਰੇ ਪਸ਼ੂ ਸੁੱਖੀ ਦੇ। ਰੇਟ ਦਾ
ਇਹ 1,10,000 ਦੇਣ ਲੈਣੀ ਹੈ ਬਸ ਬਾਈ।
1,10,000 ਜਮਾ ਦੇਣ ਲੈਣ, ਕੋਈ ਮਾਨਤਾਨ ਤਾਂ ਹੋ ਜੂ।
ਹਾਂਜੀ ਬਾਈ। ਹਾਂ, ਦੇਣ ਲੈਣੀ। ਐਂ ਤਾਂ ਕਰਦਾ ਕੋਈ ਬਾਈ ਆਊਗਾ, ਛੋਟ ਸੇ ਆਪਾਂ ਕਰਾਂਗੇ ਜੀ।
ਲੈ ਵੀ ਦੋਸਤੋ, ਹਾਂ ਬਾਈ ਜਦੋਂ ਆਊਗਾ ਕਹਿੰਦਾ ਫਾਰਮ ਤੇ ਛੋੜ ਛੱਪਾ ਤਾਂ ਕਰਾਂਗੇ, ਪਰ ਮੁੱਲ ਬਾਈ ਨੇ ਪਹਿਲਾਂ ਹੀ ਕਿਹਾ ਸੀ ਵੀ ਆਪਾਂ ਜਾਇਜ਼ ਹੀ ਕਰਾਂਗੇ, ਬਾਹਲੇ ਤੋੜ ਫੋੜ ਵਾਲੇ ਨਹੀਂ ਕਰਦੇ।
ਹਾਂ
1,10,000। ਬਾਕੀ ਸਾਰੀਆਂ 50 ਤੋਂ 70 75 ਦੇ ਲਾਗੇ ਸਾਗੇ ਗਾਵਾਂ ਨੇ।
ਹਾਂ ਬਾਈ।
ਤੇ ਆਹ ਸੀਗੀਆਂ ਬਾਈ ਸੁੱਖੀ ਦੀਆਂ ਗਾਵਾਂ। ਤੇ ਕਮੈਂਟ ਕਰਕੇ ਦੱਸੋ ਬਾਈ ਦੇ ਰੇਟ ਤੇ ਗਾਵਾਂ ਕਿਵੇਂ ਲੱਗੀਆਂ। ਇੱਕ ਵਾਰ ਬਾਈ ਦੀ ਲੋਕੇਸ਼ਨ ਤੇ ਨੰਬਰ ਤੁਹਾਨੂੰ ਫੇਰ ਦੁਬਾਰਾ ਦਿੰਦੇ ਹਾਂ।
ਓਕੇ, ਨੰਬਰ?
ਨੰਬਰ 93062 ਜੀ, 24438 ਜੀ।
14438, 93062, 14438।
24438 ਜੀ।
ਠੀਕ ਹੈ। ਤਖਤ ਮੱਲ ਬਾਈ ਦਾ ਪਿੰਡ ਆ, ਕਾਲਿਆਂ ਵਾਲੀ ਰਹਿ ਜਾਂਦੀ। ਇੱਥੋਂ ਕਿੰਨੇ ਕਿਲੋਮੀਟਰ ਹੈ?
2 ਕਿਲੋਮੀਟਰ ਜੀ।
2 ਕਿਲੋਮੀਟਰ।
ਤਲਵੰਡੀ ਸਾਬੋ ਰਹਿ ਜੀ 12 ਕਿਲੋਮੀਟਰ ਜੀ।
ਹਾਂ, 10-12 ਕਿਲੋ ਤਲਵੰਡੀ ਸਾਬੋ ਆ ਦੋਸਤੋ, ਹਰਿਆਣੇ ਦਾ ਪਹਿਲਾ ਪਿੰਡ ਹੀ ਆ ਜਾਂਦਾ ਹੈਗਾ।
ਹਰਿਆਣੇ ਦਾ ਪਹਿਲਾ ਪਿੰਡ ਹੈ ਜੀ ਇਹ। ਹਾਂਜੀ ਬਾਈ।
ਤੇ ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਬਾਈ, ਧੰਨਵਾਦ।